ਹੁਣੇ-ਹੁਣੇ ਫਿਰੋਜ਼ਪੁਰ ਸ਼ਹਿਰ ਦੀ ਅਨਮੋਲ ਇਨਕਲੇਵ ਵਿੱਚ ਫਾਇਰ ਕਰਨ ਦਾ ਦਾਅਵਾ ਕੀਤਾ ਗਿਆ ਹੈ। ਕਲੋਨੀ ਵਾਲਿਆਂ ਨੇ ਕਿਹਾ ਕਿ ਇੱਕ ਸਰਦਾਰ ਜੀ ਵੱਲੋਂ ਤਿੰਨ ਫਾਇਰ ਜਿਹੜੇ ਨੇ ਉਹ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਇਹ ਸੀਸੀਟੀਵੀ ਕੈਮਰਾ ਤੁਸੀਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਇਹ ਸ਼ਹਿਰ ਦੀ ਅਨਮੋਲ ਇਨਕਲੇਵ ਸਬਜ਼ੀ ਮੰਡੀ ਜਿਹੜੀ ਹੈ ਉਹਦੇ ਨਾਲ ਕਲੋਨੀ ਹੈ। ਔਰ ਇਹ ਸਰਦਾਰ ਜੀ ਜਿਹੜੇ ਤੁਹਾਨੂੰ ਨਜ਼ਰ ਆ ਰਹੇ ਨੇ ਇੱਥੇ, ਇਹਨਾਂ ਦੀ ਕਲੋਨੀ ਦੇ ਵਿੱਚ ਟੈਂਟ ਲਗਾਇਆ ਜਾ ਰਿਹਾ ਸੀ, ਕਿਉਂਕਿ ਸਵੇਰੇ ਸੁਖਮਨੀ ਸਾਹਿਬ ਜੀ ਦਾ ਪਾਠ ਸੀਗਾ ਤੇ ਇਹਨਾਂ ਨੇ ਟੈਂਟ ਲਗਾਇਆ ਸੀ। ਤੇ ਇਹ ਬੰਦੇ ਜਿਹੜਾ ਕਿ ਇੱਕ ਰੈੱਡ ਟੀ-ਸ਼ਰਟ 'ਚ ਨਜ਼ਰ ਆ ਰਿਹਾ, ਇਹਦੇ ਸਾਹਮਣੇ ਇਹਨਾਂ ਨੇ ਪਿਸਤੌਲ ਤਾਣ ਦਿੱਤੀ, ਸਿਰਫ ਇੰਨੀ ਛੋਟੀ ਜਿਹੀ ਗੱਲ ਪਿੱਛੇ ਵੀ ਤੁਸੀਂ ਟੈਂਟ ਕਿਉਂ ਲਗਾਇਆ। ਆਖਰ ਇਹਨਾਂ ਦੇ ਵਿੱਚ ਬੰਦੇ ਪੈ ਗਏ ਤੇ ਇਹਨਾਂ ਨੂੰ ਛੁਡਵਾ ਦਿੱਤਾ ਗਿਆ, ਪਰ ਇਹਨਾਂ ਨੇ ਦਾਅਵਾ ਕੀਤਾ ਕਿ ਪਿੱਛੇ ਜਾ ਕੇ ਇਹਨਾਂ ਨੇ ਤਿੰਨ ਜਿਹੜੇ ਉਹ ਫਾਇਰ ਕੀਤੇ ਨੇ ਔਰ ਸਿੱਧੇ ਫਾਇਰ ਕੀਤੇ ਨੇ। ਔਰ ਸੀਸੀਟੀਵੀ ਦੇ ਵਿੱਚ ਜਿਹੜੇ ਆ ਉਹ ਨਜ਼ਰ ਆ ਰਹੇ ਨੇ ਕਿ ਕਿਸ ਤਰ੍ਹਾਂ ਗਨ ਜਿਹੜੀ ਹੈ ਸਾਹਮਣੇ ਤਾਣ ਦਿੱਤੀ ਜਾਂਦੀ ਹੈ। ਇੱਕ ਛੋਟੀ ਜਿਹੀ ਗੱਲ ਤੋਂ, ਸਿਰਫ ਇੰਨੀ ਗੱਲ ਹੀ ਹੋਈ ਹੈ ਕਿ ਇਹਨਾਂ ਦੇ ਇੱਕ ਟੈਂਟ ਲਗਾਇਆ ਜਾ ਰਿਹਾ ਸੀ, ਕਿਉਂਕਿ ਘਰ ਦੇ ਵਿੱਚ ਸਵੇਰੇ ਸੁਖਮਨੀ ਸਾਹਿਬ ਜੀ ਦਾ ਪਾਠ ਸੀਗਾ ਤੇ ਉਹਨਾਂ ਨੇ ਗਲੀ ਵਿੱਚ ਟੈਂਟ ਲਗਾ ਲਿਆ ਸੀ। ਇੱਥੋਂ ਛੋਟੀ ਜਿਹੀ ਗੱਲ ਤੋਂ ਹੀ ਇਹ ਜਿਹੜੀ ਗੱਲ ਇੰਨੀ ਵੱਧ ਜਾਂਦੀ ਹੈ।
ਅਰਜੁਨ ਲਾਖਰਾ ਜੀ, ਅਸੀਂ ਅਨਮੋਲ ਇਨਕਲੇਵ ਦੇ ਰਹਿਣ ਵਾਲੇ ਹਾਂ। 25 ਨੰਬਰ ਸਾਡੀ ਕੋਠੀ ਹੈ ਜੀ। ਤੇ ਸਵੇਰ ਸਾਡੇ ਘਰੇ ਸੁਖਮਨੀ ਸਾਹਿਬ ਦਾ ਪਾਠ ਹੈਗਾ ਜੀ। ਤੇ ਇਹ ਨਾਲ ਦਾ ਗੁਆਂਢ ਹੈਗਾ ਮੱਠੇ 23 ਨੰਬਰ ਕੋਠੀ, 22 ਨੰਬਰ ਕੋਠੀ ਵਾਲਾ ਜੀ, ਬੇਅੰਤ। ਇਹਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਜੀ। ਗਲੀ 'ਚ ਟੈਂਟ ਲੱਗਾ, ਇਹ ਕਹਿੰਦਾ ਟੈਂਟ ਪੱਟੋ ਜੀ, ਮੈਂ ਨਹੀਂ ਲੱਗਣ ਦੇਣਾ ਜੀ। ਆ ਕੇ ਇਹਨੇ ਤਿੰਨ ਫਾਇਰ ਕੱਢੇ ਜੀ। ਮੇਰੇ ਕੋਲ ਸੀਸੀਟੀਵੀ 'ਚ ਵੀ ਸਾਰੀਆਂ ਇੰਨੀ ਵੀਡੀਓਜ਼ ਹੈ ਕਿ ਇਹਨੇ ਰਿਵਾਲਵਰ ਮੇਰੇ ਵੱਲ ਦੋ ਵਾਰੀ ਮੇਰੇ ਵੱਲ ਸਿੱਧੀ ਕੀਤੀ ਹੈ। ਮੇਰਾ ਲੜਕਾ ਗੱਡੀ ਧੋਣ ਆਂਦਾ, ਉਹਦੇ ਵੱਲ ਵੀ ਕੀਤੀ, ਹੋਰ ਵੀ ਗਲੀ 'ਚ ਸਾਰਿਆਂ ਵੱਲ ਇਹਨੇ ਰਿਵਾਲਵਰ ਸਿੱਧੀ ਕੀਤੀ, ਸਿੱਧੇ ਫਾਇਰ ਕੱਢੇ ਨੇ ਤਿੰਨ।
ਮਤਲਬ ਸਿਰਫ ਗੱਲ ਟੈਂਟ ਨਾਲ?
ਹਾਂਜੀ, ਟੈਂਟ ਨੂੰ ਲੈ ਕੇ ਕੋਈ ਗੱਲ ਨਹੀਂ। ਇਹਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਹੈ।
ਇਹ ਕਰਦਾ ਕੀ ਜੀ?
ਇਹ ਇਹਦੀ ਜੀ ਪੈਲੀ ਹੈਗੀ ਏ। ਇਹਦੇ ਫਾਦਰ ਸਾਹਿਬ ਮਾਰਕੀਟ ਕਮੇਟੀ ਤੋਂ ਰਿਟਾਇਰਮੈਂਟ ਨੇ ਜੀ।
ਤੇ ਤੁਸੀਂ ਕੋਈ ਪੁਲਿਸ ਕੰਪਲੇਂਟ
ਕੀਤੀ? ਹਾਂਜੀ ਜੀ ਸਰ, ਮੌਕੇ ਤੇ ਐਸਐਚਓ ਸਾਹਿਬ ਆਏ, ਹੁਣੇ ਹੋ ਕੇ ਹੀ ਗਏ ਨੇ। ਐਸਐਚਓ ਸਾਹਿਬ ਵੀ ਮੌਕਾ ਵੇਖ ਕੇ ਗਏ ਨੇ। ਇਹ ਇਹਦੇ ਘਰਦਿਆਂ ਨੇ ਇਹਨੂੰ ਅੰਦਰ ਲੁਕੋ ਲਿਆ ਜੀ ਕਿਤੇ। ਪੁਲਿਸ ਪ੍ਰਸ਼ਾਸਨ ਅੰਦਰ ਲੱਭ ਰਹੀ ਹੈ ਇਹਨੂੰ ਘਰ ਦੇ ਅੰਦਰ, ਇਹ ਮਿਲ ਨਹੀਂ ਰਿਹਾ, ਇਹਨਾਂ ਦੇ ਘਰਦਿਆਂ ਨੇ ਇਹਨੂੰ ਕਿਤੇ ਲੁਕੋ ਲਿਆ ਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਹਾਂ, ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ। ਇੱਕ ਇਹਦੇ ਜਿਹੜੇ ਇਹਦੇ ਹਥਿਆਰ ਨੇ ਜਿੰਨੇ ਵੀ ਇਹਦੇ ਨਜਾਇਜ਼ ਏ ਕਿ ਜਾਇਜ਼ ਏ, ਚੈੱਕ ਕੀਤੇ ਜਾਣ ਤੇ ਇਹਦੇ ਹਥਿਆਰ ਜ਼ਬਤ ਕੀਤੇ ਜਾਣ। ਇਹ ਪਹਿਲੀ ਵਾਰੀ ਨਹੀਂ ਇਹਨੇ ਇਨਸੀਡੈਂਟ ਕੀਤਾ, ਇਹਨੇ ਦੋ ਤਿੰਨ ਵਾਰੀ ਕਲੋਨੀ 'ਚ ਇਨਸੀਡੈਂਟ ਕਰ ਲਿਆ ਕਿ ਸ਼ਰਾਬ ਪੀ ਕੇ ਇਹਨੇ ਰਿਵਾਲਵਰ ਹੀ ਸਿੱਧੀ ਕੀਤੀ ਸਾਰਿਆਂ ਵੱਲ।
ਇਹ ਸਾਰੇ ਮੌਕੇ ਦੀ ਤੁਹਾਡੇ ਕੋਲ ਸੀਸੀਟੀਵੀ?
ਹਾਂਜੀ, ਹੈਗੀ ਜੀ।
ਸੰਜੀਵ ਗਰੋਵਰ ਤੇ ਮੈਂ ਅਨਮੋਲ ਇਨਕਲੇਵ 'ਚ 24 ਨੰਬਰ ਕੋਠੀ 'ਚ ਰਹਿੰਦਾ ਜੀ। ਜਨਾਬ, ਇੱਥੇ ਨਾ ਇਹਨਾਂ ਮੇਰੇ ਗੁਆਂਢੀਆਂ ਦੇ ਸੁਖਮਨੀ ਸਾਹਿਬ ਦਾ ਪਾਠ ਸੀ ਤੇ ਇਹਨਾਂ ਨੇ ਟੈਂਟ ਲਗਵਾਇਆ ਸੀ ਤੇ ਸਾਡਾ ਇਹ ਗੁਆਂਢੀ ਹੈ ਬੇਅੰਤ, ਤੇ ਉਹਨੇ ਰੱਜ ਕੇ ਦਾਰੂ ਪੀਤੀ ਹੋਈ ਤੇ ਆਣ ਕੇ ਕਹਿੰਦਾ ਵੀ ਟੈਂਟ ਪੱਟੋ। ਤੇ ਅਸੀਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਤੇ ਤੂੰ ਐ ਹੈ ਕਿ ਕਲੋਨੀ ਦੇ ਚਾਰੇ ਪਾਸੇ ਰਸਤਾ ਘੁੰਮਦਾ, ਤੂੰ ਉੱਪਰ ਦੀ ਗੱਡੀ ਲੈ ਆ ਜਾਂ ਉੱਪਰ ਦੀ ਕਢਾ ਦਿੰਦੇ ਤੈਨੂੰ ਜਾਂ ਇੱਧਰੋਂ ਹੀ ਕਢਾ ਦਿੰਦੇ ਆ ਜੀ। ਤੇ ਇਹਨੇ ਜੀ ਆਪਦਾ ਰਿਵਾਲਵਰ, ਪਤਾ ਨਹੀਂ ਲਾਇਸੈਂਸੀ ਹੈ ਕਿ ਨਜਾਇਜ਼ ਹੈ, ਉਹ ਕੱਢਿਆ ਤੇ ਸਾਡੇ ਵੱਲ ਕਰਕੇ ਦੋ ਤਿੰਨ ਫਾਇਰ ਇਹਨੇ ਕੱਢਤੇ ਜੀ।
ਤੇ ਗੱਲ ਹੋਈ ਕੀ ਹੈ?
ਸਿਰਫ ਕੋਈ ਗੱਲ ਨਹੀਂ ਹੈ ਜੀ, ਕੁਝ ਵੀ ਕੋਈ ਗੱਲ ਨਹੀਂ ਹੈਗੀ ਸੀ। ਬਸ ਅੰਦਰੋਂ ਨਿਕਲਿਆ, ਆਣ ਕੇ ਕਹਿੰਦਾ ਵੀ ਤੁਸੀਂ ਟੈਂਟ ਪੱਟੋ ਤੇ ਅਸੀਂ ਕਿਹਾ ਵੀ ਟੈਂਟ ਪਾਸੇ ਕਰਦੇ, ਇਹਨੇ ਚ ਹੀ ਬਸ ਇਹਨੇ ਆਵਦੀ ਰਿਵਾਲਵਰ ਕੱਢੀ, ਪਤਾ ਨਹੀਂ ਲਾਇਸੈਂਸੀ ਕਿ ਨਜਾਇਜ਼ ਹੈ, ਤੇ ਫਾਇਰ ਕੱਢਣੇ ਸ਼ੁਰੂ ਕਰਤੇ ਜੀ।
ਕਿੰਨੇ ਫਾਇਰ ਕੀਤੇ?
ਇਹਨੇ ਤਿੰਨ ਫਾਇਰ ਕੀਤੇ ਆ ਜੀ।
ਕਿਸੇ ਦੇ ਲੱਗਾ ਤਾਂ ਨਹੀਂ?
ਨਹੀਂ ਜੀ।
ਹਵਾਈ ਫਾਇਰ ਕੀਤੇ ਆ?
ਨਹੀਂ ਜੀ, ਇਹਨੇ ਸ਼ਾਇਦ ਕੀਤੇ ਤਾਂ ਸਿੱਧੇ ਸਾਈਡ ਤੋਂ ਹੋ ਗਏ।
ਤੇ ਇਹ ਕੰਮ ਕੀ ਕਰਦੇ ਜਿਹਨਾਂ ਨੇ ਫਾਇਰ?
ਇਹ ਇਹਦੇ ਫਾਦਰ ਸਾਹਿਬ ਤਾਂ ਜੀ ਮਾਰਕੀਟ ਕਮੇਟੀ ਚੋਂ ਰਿਟਾਇਰਮੈਂਟ ਨੇ ਤੇ ਆਪ ਇਹ ਜ਼ਿਮੀਂਦਾਰਾ ਕਰਦਾ ਜੀ।
ਕੀ ਮੰਗ ਕਰਦੇ ਹੋ ਜੀ?
ਤੇ ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਨੇ ਕਿ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ ਤੇ ਇਹਦੇ ਹਥਿਆਰਾਂ ਦਾ ਲਾਇਸੈਂਸ ਵਗੈਰਾ ਚੈੱਕ ਕੀਤਾ ਜਾਵੇ ਤੇ ਉਹ ਜ਼ਬਤ ਕੀਤੇ ਜਾਣ।
ਤੇ ਮੈਂ ਇੱਥੇ ਗੱਡੀ ਸਾਫ਼ ਕਰਨ ਆਉਣਾ, ਮੈਂ ਪਿੰਡ ਅੱਛੜੇ ਰਹਿਣਾ ਤੇ ਮੈਂ ਗੱਡੀ ਸਾਫ਼ ਕਰਿਆ, ਮੈਨੂੰ ਸਿੱਧਾ ਰਿਵਾਲਵਰ ਕਰਤਾ। ਮੈਂ ਤਾਂ ਪੱਟਣ ਲੱਗਾ ਸੀ ਇਕੱਲੀ ਆਹੀ ਟੈਂਟ ਲੈਂਥ ਹੀ ਪੱਟਣ ਲੱਗਾ, ਇਹਨੇ ਮੈਨੂੰ ਸਿੱਧਾ ਮਤਲਬ ਕਰਤੀ, ਫਾਇਰਿੰਗ ਕਰਤੀ ਮੇਰੇ ਤੇ।
ਤੁਹਾਡੇ ਨਾਲ ਕੀ ਗੱਲ ਹੋਈ ਉਹਨਾਂ ਤੁਹਾਡੇ ਨਾਲ ਕੀ?
ਹਾਂਜੀ। ਮੇਰੇ ਨਾਲ ਕੋਈ ਗੱਲ ਨਹੀਂ ਹੋਈ ਜਨਾਬ, ਮੈਂ ਤਾਂ ਸਿਰਫ ਉਹ ਥੰਮੀ ਪੱਟਣ ਨੂੰ ਕਿਹਾ ਸੀ, ਇਹਨੇ ਪੱਟ ਦੇ, ਇਹਨੇ ਮੈਨੂੰ ਨਹੀਂ ਆਇਆ ਜੀ, ਗੋਲੀ ਮਾਰਤੀ ਮੇਰੇ ਪਾਸੇ ਕਰਤੀ। ਮੈਂ ਗੱਡੀ ਵਾਲੇ ਲੁੱਕ ਗਿਆ, ਫਿਰ ਪਿੱਛੋਂ ਦੀ ਭੱਜ ਕੇ ਗਿਆ ਮੇਰੇ ਚੱਕਰ 'ਚ।
ਤੁਹਾਡੇ ਤੇ ਸਿੱਧਾ ਫਾਇਰ?
ਹਾਂ, ਸਿੱਧਾ ਫਾਇਰ ਕੀਤਾ, ਮੈਂ ਖੁਦ ਕਹਿਣਾ, ਮੈਂ ਦੋ ਗੁੱਡੀਆਂ ਦੀ ਸਹੁੰ ਖਾਨਾ ਜਿਹੜੀ ਜਿਹਨੇ ਸਿੱਧਾ ਮੈਨੂੰ ਫਾਇਰ ਕੀਤਾ ਇਹ ਬੰਦੇ ਨੇ। ਹਾਂ।
ਤੇ ਕੋਈ ਵੈਸੇ ਲੜਾਈ ਝਗੜਾ ਜਾਂ ਕੋਈ?
ਮੇਰੇ ਕੋਈ ਲੜਾਈ ਝਗੜਾ ਨਹੀਂ ਇਹਦੇ ਨਾਲ। ਹਾਂਜੀ।
ਤੁਸੀਂ ਇੱਥੇ ਕਲੋਨੀ 'ਚ ਕਿੰਨਾ ਕੋਲ ਆਉਂਦੇ ਹੋ?
ਮੈਂ ਸਿਰਫ ਆਹ ਦੋ ਘਰਾਂ ਦੀ ਗੱਡੀ ਕਰਨ, ਇੱਕ ਆ ਵੀਰ ਤੇ ਇੱਕ ਆ ਵੀਰ, ਜਿਹੜੇ ਮਤਲਬ ਆੜ੍ਹਤੀਆਂ ਦੀ ਗੱਡੀ ਕਰਨੀ ਉਹਨਾਂ ਦੋਵਾਂ ਦੀ। ਹਾਂਜੀ ਹਾਂ, ਗੱਡੀ ਸਾਫ਼ ਹੀ ਕਰਦਾ ਮੈਂ ਇਕੱਲੀ ਬਸ।
ਗੱਡੀ ਸਾਫ਼ ਕਰ ਤੇ ਇਹਨਾਂ ਨੇ ਕੀ ਡਰਿੰਕ ਕੀਤੀ ਹੋਈ ਸੀ?
ਹਾਂਜੀ, ਨਾ ਡਰਿੰਕ ਕੀਤੀ ਹੋਈ ਬਸ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦਾ ਇਹਦੇ ਤੋਂ ਮਤਲਬ ਹਥਿਆਰ ਖੋਹ ਲਿਆ ਜਾਵੇ ਬਸ, ਇਹਦਾ ਲਾਇਸੈਂਸ ਵੀ ਬੰਦ ਕੀਤਾ ਜਾਵੇ ਬਸ।
ਪੁਲਿਸ ਕੰਪਲੇਂਟ ਵੀ ਕੀਤੀ ਹੈ?
ਹਾਂ, ਕੀਤੀ ਹੈ ਜੀ, ਕੀਤੀ ਹੁਣੇ ਕੀਤੀ ਹੈ ਬਸ।
ਆਈ ਪੁਲਿਸ?
ਆਏ ਸੀ ਜੀ, SHO ਸਾਹਿਬ ਆਏ ਸੀ ਹੁਣੇ ਆ, ਮੌਜੂਦਾ ਆਪ ਹੀ ਆਏ ਸੀ ਤੇ ਖੜੇ ਸੀ ਆ ਕੇ।
ਕੀ ਨਾਮ ਹੈ ਜੀ?
ASI Bhupinder Singh.
ਮੈਂ ਭੁਪਿੰਦਰ ਸਿੰਘ ਜੀ, ਇੱਥੇ ਅਨਮੋਲ ਇਨਕਲੇਵ 'ਚ ਲੋਕ ਕਹਿ ਰਹੇ ਵੀ ਗੋਲੀ ਚੱਲੀ ਸੀ, ਕੀ ਮਾਮਲਾ ਹੈ ਜੀ?
ਸਰ, ਮੈਂ ਥਾਣੇ ਡਿਊਟੀ ਅਫਸਰ ਸੀ, ਮੈਨੂੰ ਇਨਫੋਰਮੇਸ਼ਨ ਮਿਲੀ ਵੀ ਇਨਕਲੇਵ 'ਚ ਝਗੜਾ ਹੋ ਗਿਆ। ਅਸੀਂ ਇੱਥੇ ਆ ਕੇ ਪਤਾ ਕੀਤਾ, ਜੋ ਵੀ ਇਸ ਤਫਤੀਸ਼ ਆ ਰਹੀ, ਜੋ ਵੀ ਕਾਰਵਾਈ ਹੋਈ ਅਸੀਂ ਉਹੀ ਕਾਰਵਾਈ ਕਰਾਂਗੇ।
ਤੇ ਕੋਈ ਗੋਲੀ ਚਲਾਉਣ ਵਾਲਾ ਬੰਦਾ ਮਿਲਿਆ ਜੀ?
ਨਹੀਂ, ਅਜੇ ਕੋਈ ਕਿਸੇ ਵਾਰ ਕੋਈ ਹੁਣ ਤੱਕ ਸਬੂਤ ਨਹੀਂ ਮਿਲਿਆ ਜੀ।
ਤੇ ਇਹ ਕੀ ਸ਼ਿਕਾਇਤ ਆਈ ਸੀ ਤੁਹਾਨੂੰ?
ਹਾਂਜੀ, ਇਹ ਸ਼ਿਕਾਇਤ ਗਈ ਸੀ 1021 ਤੇ ਜੀ, ਕੰਟਰੋਲ ਰੂਮ ਤੇ ਸ਼ਿਕਾਇਤ ਗਈ ਸੀ, ਕੰਟਰੋਲ ਰੂਮ ਵੱਲੋਂ ਸਾਨੂੰ ਸੂਚਨਾ ਮਿਲੀ।
ਤੇ ਹੁਣ ਕੀ ਆ ਕੇ ਦੇਖਿਆ ਤੁਸੀਂ ਕਿ ਬੰਦਾ ਇਹਦੇ ਗੋਲੀ ਲੱਗੀ ਤਾਂ ਨਹੀਂ ਜਾਂ ਫਾਇਰ ਹੋਏ ਜਾਂ ਨਹੀਂ ਹੋਏ?
ਨਹੀਂ ਜੀ, ਅਜੇ ਕੋਈ ਗੋਲੀ ਲੱਗਣ ਦਾ ਕਿਸੇ ਤੇ ਕੋਈ ਗੋਲੀ ਨਹੀਂ ਲੱਗੀ। ਫਾਇਰ ਲੱਗਣ ਬਾਰੇ ਤਹਿਕੀਕਾਤ ਤੋਂ ਬਾਅਦ ਹੀ ਪਤਾ ਲੱਗੇਗਾ।
ਫਾਇਰ ਹੋਏ ਨੇ, ਇਹ ਪਤਾ ਲੱਗਾ?
ਇਹ ਸਾਨੂੰ ਇਹ ਆਪਣੇ ਕੋਲ ਪ੍ਰਤੱਖ ਸਬੂਤ ਨਹੀਂ ਮਿਲਿਆ ਜੀ।
ਇਹ ਕਹਿੰਦੇ ਜੀ ਸੀਸੀਟੀਵੀ ਸਾਡੇ ਕੋਲ ਹੈਗੇ ਨੇ।
ਜਦੋਂ ਆਪਾਂ ਨੂੰ ਪ੍ਰੂਫ ਦੇਣਗੇ, ਆਪਾਂ ਉਹ ਜੈਸੀ ਕਾਰਵਾਈ ਕਰ ਦਿਆਂਗੇ।
ਤੇ ਬਾਅਦ ਚ ਕਾਰਵਾਈ ਹੋਊਗੀ ਜੀ ਜੇ ਕੋਈ ਸਬੂਤ?
ਪ੍ਰਤੱਖ ਕਾਰਵਾਈ ਹੋਏਗੀ ਜੀ।